ਮੈਂ ਗਾਉਂਦਾ ਰਵਾਂਗਾ ਹਰ ਵੇਲੇ, ਮੈਂ ਗਾਉਂਦਾ ਰਵਾਂਗਾ ਹਰ ਵੇਲੇ ਉਹਦੀ ਸਨਾ। ਉਹਨੇ ਹੁਣ ਤੱਕ ਰੱਖਿਆ ਜ਼ਿੰਦਾ ਦਿੱਤਾ ਏ ਸਾਲ ਨਵਾਂ। ਉਹਨੇ ਹੁਣ ਤੱਕ ਰੱਖਿਆ ਜ਼ਿੰਦਾ ਦਿੱਤਾ ਏ ਸਾਲ ਨਵਾਂ।
ਪਵਿੱਤਰ ਧਰਮ ਸ਼ਾਸਤਰ ਦੀ ਪਹਿਲੀ ਪੁਸਤਕ ਉਤਪਤ ਇੱਕ ਅਧਿਆਇ ਉਸ ਦੀ ਚੌਦਾਂ ਆਇਤ ਦੇ ਵਚਨ ਹਨ। ਤਾਂ ਪਰਮੇਸ਼ਰ ਨੇ ਆਖਿਆ ਕਿ ਆਕਾਸ਼ ਦੇ ਅੰਬਰ ਵਿੱਚ ਜੋਤਾਂ ਹੋਣ, ਤਾਂ ਜੋ ਉਹ ਦਿਨ ਨੂੰ ਰਾਤ ਤੋਂ ਅੱਡ ਕਰਨ, ਨਾਲੇ ਉਹ ਨਿਸ਼ਾਨਾਂ ਤੇ ਰੁੱਤਾਂ ਤੇ ਦਿਨਾਂ ਦੇ ਵਰ੍ਹਿਆਂ ਲਈ ਹੋਣ। ਸਾਡੇ ਸਭ ਦੇ ਜੀਵਨ ਵਿੱਚ ਇੱਕ ਹੋਰ ਨਵਾਂ ਵਰ੍ਹਾ ਜੁੜ ਚੁੱਕਾ ਹੈ। ਇਸ ਦਾ ਅਰਥ ਇਹ ਹੈ ਕਿ ਇੱਕ ਹੋਰ ਸਾਲ ਇਤਿਹਾਸ ਦੇ ਪਰਦੇ ਦੇ ਪਿੱਛੇ ਛੁਪ ਚੁੱਕਾ ਹੈ। ਜੀਵਨ ਦੀ ਘੜੀ ਬਿਨਾਂ ਰੁਕੇ ਚੱਲਦੀ ਜਾ ਰਹੀ ਹੈ। ਇਸ ਵਿੱਚ ਜਿੰਨੇ ਵੀ ਲੋਕ ਸਕੂਲਾਂ ਵਿੱਚ ਗਏ ਹਨ, ਉਹ ਇਹ ਜ਼ਰੂਰ ਹੀ ਜਾਣਦੇ ਹੋਣਗੇ ਕਿ ਧਰਤੀ, ਸੂਰਜ ਵਗੈਰਾ ਵਗੈਰਾ ਦੇ ਚੱਕਰ ਕੱਟਣ ਦੇ ਠਹਿਰਾਏ ਹੋਏ ਨਿਯਮਾਂ ਦੇ ਸਮਿਆਂ ਦੀ ਵੀ ਤਬਦੀਲੀ ਹੁੰਦੀ ਹੈ। ਹਰ ਵਾਰ ਇੱਕ ਖੁਦ ਚੱਕਰ ਕੱਟਣ ਲਈ ਚੌਵੀ ਘੰਟੇ ਲੱਗਦੇ ਹਨ, ਜਿਸ ਨੂੰ ਇੱਕ ਦਿਨ ਕਹਿੰਦੇ ਹਨ। ਉਹ ਹੀ ਧਰਤੀ ਇੱਕ ਵਾਰ ਜਦੋਂ ਸੂਰਜ ਦੇ ਚਾਰੇ ਪਾਸੇ ਚੱਕਰ ਕੱਟਦੀ ਹੈ ਤਾਂ ਲਗਭਗ ਤਿੰਨ ਸੌ ਪੈਂਹਠ ਦਿਨ ਬੀਤ ਜਾਂਦੇ ਹਨ। ਇਸ ਨੂੰ ਇੱਕ ਸਾਲ ਕਹਿੰਦੇ ਹਨ। ਹਰੇਕ ਦਿਨ ਜੋ ਸਾਡੇ ਜੀਵਨ ਵਿੱਚੋਂ ਬੀਤ ਜਾਂਦਾ ਹੈ, ਇਸੇ ਤਰ੍ਹਾਂ ਜੋ ਸਾਡੇ ਜੀਵਨ ਵਿੱਚੋਂ ਬੀਤ ਜਾਂਦਾ ਹੈ, ਸਾਨੂੰ ਉਹ ਯਾਦ ਦਿਲਾਉਂਦਾ ਹੈ ਕਿ ਪਰਮੇਸ਼ਰ ਦੇ ਦੁਆਰਾ ਸਾਨੂੰ ਕਰਨ ਲਈ ਜੋ ਜ਼ਿੰਮੇਵਾਰੀਆਂ ਨਿਰਧਾਰਤ ਹਨ, ਉਹਨਾਂ ਨੂੰ ਪੂਰਾ ਕਰਨ ਲਈ ਸਾਨੂੰ ਦਿੱਤਾ ਗਿਆ ਸਮਾਂ ਘੱਟ ਹੁੰਦਾ ਜਾ ਰਿਹਾ ਹੈ। ਇਸ ਲਈ ਸਾਲ, ਮਹੀਨੇ, ਦਿਨ ਬੀਤਦੇ ਰਹਿੰਦੇ ਹਨ, ਪਰ ਸਾਨੂੰ ਸਾਵਧਾਨ ਰਹਿਣਾ ਪੈਂਦਾ ਹੈ ਕਿ ਸਾਡੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਦਾ ਸਮਾਂ ਜੋ ਸਾਡੇ ਕੋਲ ਹੈ, ਉਹ ਘੱਟ ਹੁੰਦਾ ਜਾਂਦਾ ਹੈ। ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਪੜ੍ਹਾਈ ਕਰਨਾ, ਨੌਕਰੀ ਕਰਨੀ ਜਾਂ ਫਿਰ ਸ਼ਾਨੋ ਸ਼ੌਕਤ ਕਮਾਉਣਾ ਵਗੈਰਾ ਹੀ ਹੈ। ਇਹ ਸਭ ਤਾਂ ਵਰਤਮਾਨ ਹੈ। ਇਹ ਸਭ ਸਿਰਫ ਇਸੇ ਸਾਲ ਲਈ ਹੀ ਹੈ ਅਤੇ ਸਾਡੀ ਮੌਤ ਦੇ ਨਾਲ ਇਹ ਖਤਮ ਹੋ ਜਾਂਦਾ ਹੈ। ਅਸੀਂ ਖਾਲੀ ਹੱਥ ਸੰਸਾਰ ਵਿੱਚ ਆਏ ਅਤੇ ਖਾਲੀ ਹੱਥ ਚਲੇ ਵੀ ਜਾਵਾਂਗੇ। ਪਰ ਮਹੱਤਵਪੂਰਨ ਸਵਾਲ ਇਹੋ ਹੀ ਹੈ ਕਿ ਅਸੀਂ ਕਿੱਧਰ ਜਾ ਰਹੇ ਹਾਂ। ਇਸ ਦਾ ਜਵਾਬ ਇਹ ਹੈ ਕਿ ਅਸੀਂ ਇੱਕ ਸਦੀਪ ਕਾਲ, ਜਿੱਥੇ ਸੂਰਜ ਅਤੇ ਚੰਦ ਨਹੀਂ।
ਹੈ, ਭਾਵ ਸਮਾਂ ਅਤੇ ਸੀਮਾ ਵੀ ਨਹੀਂ ਹੈ, ਉਸ ਵੱਲ ਜਾ ਰਹੇ ਹਾਂ। ਜੋ ਮਹੀਨੇ ਜਾਂ ਸਾਲ ਵਗੈਰਾ ਕੇਵਲ ਸਾਡੇ ਵਰਤਮਾਨ ਕਾਲ ਦੇ ਸੰਸਾਰਿਕ ਜੀਵਨ ਲਈ ਹੀ ਸੀਮਤ ਹੈ, ਪਰੰਤੂ ਸਦਾ ਕਾਲ ਵਿੱਚ ਸਮਾਂ ਸੀਮਾ ਨਹੀਂ ਹੈ। Eternity will be a timeless eon. ਵਰਤਮਾਨ ਸੰਸਾਰ ਵਿੱਚ ਰਹਿੰਦੇ ਵਕਤ ਸਾਡੀ ਮਹੱਤਵਪੂਰਨ ਜ਼ਿੰਮੇਵਾਰੀ ਆਪਣੇ ਆਪ ਨੂੰ ਉਸ ਸਦਾ ਕਾਲ ਦੇ ਲਈ ਤਿਆਰ ਕਰਨਾ ਹੈ। ਸਭ ਤੋਂ ਵੱਧ ਬੁੱਧੀਮਾਨ ਪਾਤਸ਼ਾਹ ਸੁਲੇਮਾਨ ਆਪਣੀ ਉਪਦੇਸ਼ਕ ਦੀ ਪੋਥੀ ਦੇ ਬਾਰਾਂ ਅਧਿਆਇ ਦੀ ਇੱਕ ਆਇਤ ਵਿੱਚ ਇਸ ਤਰ੍ਹਾਂ ਕਹਿੰਦਾ ਹੈ, ਆਪਣੀ ਜਵਾਨੀ ਦੇ ਦਿਨੀਂ ਆਪਣੇ ਕਰਤਾਰ ਨੂੰ ਚੇਤੇ ਰੱਖ। ਕਿਉਂ? ਉਸਨੇ ਆਪਣੀ ਪੋਥੀ ਦੇ ਬਾਰਾਂ ਅਧਿਆਇ ਦੀ ਸੱਤ ਆਇਤ ਦੇ ਬਚਨਾਂ ਵਿੱਚ ਸਾਨੂੰ ਦੱਸਿਆ ਹੈ, ਖਾਕ ਮਿੱਟੀ ਨਾਲ ਪਹਿਲਾਂ ਜਾ ਰਲੇਗੀ ਅਤੇ ਆਤਮਾ ਦੇ ਆ ਕੋਲ ਆਤਮਾ ਦੇ ਕੋਲ ਮੁੜ ਜਾਵੇਗੀ, ਪਰਮੇਸ਼ਵਰ ਦੇ ਕੋਲ ਮੁੜ ਜਾਵੇਗੀ। ਪਰਮੇਸ਼ਵਰ ਹੀ ਇਹ ਨਿਰਧਾਰਤ ਕਰੇਗਾ ਕਿ ਮਨੁੱਖ ਹੀ ਦੀ ਮੌਤ ਦੇ ਬਾਅਦ ਉਸ ਦੀ ਆਤਮਾ ਕਿੱਥੇ ਰਹੇਗੀ। ਪਰਮੇਸ਼ਵਰ ਦੀ ਇੱਛਾ ਇਹ ਹੈ ਕਿ ਹਰ ਇੱਕ ਇਨਸਾਨ ਆਪਣੇ ਆਪਣੇ ਪਾਪਾਂ ਤੋਂ ਤੌਬਾ ਕਰੇ ਅਤੇ ਪਾਪਾਂ ਦੀ ਮਾਫੀ ਅਤੇ ਮੁਕਤੀ ਦੇ ਲਈ ਪਰਮੇਸ਼ਵਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੀ ਮੌਤ ਅਤੇ ਦੁਬਾਰਾ ਜੀ ਉੱਠਣ ਉੱਤੇ ਵਿਸ਼ਵਾਸ ਕਰਦੇ ਹੋਏ ਪਰਮੇਸ਼ਰ ਦੀ ਸੰਤਾਨ ਬਣ ਜਾਵੇ, ਤਾਂ ਕਿ ਆਪਣੇ ਸਦਾ ਕਾਲ ਨੂੰ ਹਰ ਮਨੁੱਖ ਪਰਮੇਸ਼ਵਰ ਦੇ ਨਾਲ ਬਿਤਾਵੇ। ਜਿਵੇਂ ਕਿ ਅਸੀਂ ਯੋਹੰਨਾ ਦੀ ਇੰਜੀਲ ਦੇ ਤਿੰਨ ਅਧਿਆਇ ਦੀ ਸੋਲਾਂ ਆਇਤ ਵਿੱਚ ਬਾਈਬਲ ਵਿੱਚ ਪੜ੍ਹਦੇ ਹਾਂ, ਜੇਕਰ ਕੋਈ ਆਪਣੇ ਦਿਨਾਂ, ਮਹੀਨਿਆਂ ਅਤੇ ਸਾਲਾਂ ਨੂੰ ਸੰਸਾਰਕ ਖੁਸ਼ੀਆਂ ਵਿੱਚ ਬਰਬਾਦ ਕਰ ਦੇਵੇ, ਉਸ ਨੂੰ ਪਰਮੇਸ਼ਰ ਦੇ ਨਿਆਂ ਦਾ ਸਾਹਮਣਾ ਕਰਨਾ ਪਵੇਗਾ ਅਤੇ ਉਸ ਤੋਂ ਬਾਅਦ ਉਹ ਪਰਮੇਸ਼ਰ ਤੋਂ ਦੂਰ ਹੋ ਕੇ ਹਮੇਸ਼ਾ ਦੇ ਨਰਕ ਵਿੱਚ ਆਪਣੇ ਸਦਾ ਕਾਲ ਨੂੰ ਸ਼ੈਤਾਨ ਅਤੇ ਦੁਸ਼ਟ ਆਤਮਿਆਂ ਦੇ ਨਾਲ ਬਿਤਾਉਣ ਲਈ ਚਲੇ ਜਾਵੇਗਾ। ਇਸ ਲਈ ਦੋ ਹਜ਼ਾਰ ਪੱਚੀ ਦੇ ਇਸ ਪਹਿਲੇ ਦਿਨ ਵਿੱਚ ਤੁਸੀਂ ਇਹ ਫੈਸਲਾ ਕਰੋ, ਆਪਨੇ ਆਪਣਾ ਸਦਾ ਕਾਲ ਕਿੱਥੇ ਬਿਤਾਉਣਾ ਹੈ, ਯੀਸ਼ੂ ਮਸੀਹ ਦੇ ਨਾਲ ਅਨੰਤ ਕਾਲ ਵਿੱਚ ਜਾਂ ਸ਼ੈਤਾਨ ਦੇ ਨਾਲ ਸਦਾ ਕਾਲ ਦੀ ਮੌਤ ਵਿੱਚ। ਨਵੇਂ ਸਾਲ ਵਿੱਚ ਦਾਖਲ ਹੁੰਦੇ ਵਕਤ ਨਵੇਂ ਸਾਲ ਨੂੰ ਸਫਲ ਬਣਾਉਣ ਦਾ ਸਭ ਤੋਂ ਉੱਤਮ ਫੈਸਲਾ ਇਹ ਹੋਵੇਗਾ ਕਿ ਅਸੀਂ ਆਪਣੇ ਨਵੇਂ ਸਾਲ ਨੂੰ ਆਪਣੇ ਅਨੰਤ ਜੀਵਨ ਦੇ ਲਈ ਆਪਣੇ ਆਪ ਨੂੰ ਤਿਆਰ ਕਰਨ ਲਈ ਇਸਤੇਮਾਲ ਕਰਾਂਗੇ। ਪਰਮੇਸ਼ਰ ਲਈ ਸਾਡਾ ਇੱਥੇ ਕਰਨ ਵਾਲੇ ਹਰੇਕ ਕੰਮ ਲਈ ਅਨੰਤ ਜੀਵਨ ਵਿੱਚ ਸਾਨੂੰ ਜ਼ਰੂਰ ਹੀ ਉਸ ਦਾ ਪ੍ਰਤੀਫਲ ਮਿਲੇਗਾ। ਉਸ ਦੀ ਨਿਸ਼ਚਿਤਤਾ ਪਰਮੇਸ਼ਰ ਦਾ ਵਚਨ ਸਾਨੂੰ ਦਿੰਦਾ ਹੈ। ਨਵਾਂ ਸਾਲ ਦੋ ਹਜ਼ਾਰ ਪੱਚੀ ਦੀਆਂ ਸ਼ੁਭ ਕਾਮਨਾਵਾਂ ਤੁਹਾਨੂੰ ਸਾਰਿਆਂ ਨੂੰ ਦਿੰਦੇ ਹੋਏ ਮੈਂ ਆਪਣੇ ਸ਼ਬਦਾਂ ਨੂੰ ਸਮਾਪਤ ਕਰਦਾ ਹਾਂ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ।
ਉਹਨੇ ਹੁਣ ਤੱਕ ਰੱਖਿਆ ਜ਼ਿੰਦਾ ਦਿੱਤਾ ਏ ਸਾਲ ਨਵਾਂ।
ਉਹਨੇ ਹੁਣ ਤੱਕ ਰੱਖਿਆ ਜ਼ਿੰਦਾ ਦਿੱਤਾ ਏ ਸਾਲ ਨਵਾਂ। ਮੈਂ ਕਿਉਂ ਨਾ ਉਹਦਾ ਸ਼ੁਕਰ ਕਰਾਂ, ਮੈਂ ਕਿਉਂ ਨਾ ਉਹਦਾ ਸ਼ੁਕਰ ਕਰਾਂ, ਮੈਂ ਕਿਉਂ ਨਾ ਉਹਦਾ ਸ਼ੁਕਰ ਕਰਾਂ, ਮੈਂ ਕਿਉਂ ਨਾ ਉਹਦਾ ਸ਼ੁਕਰ ਕਰਾਂ।